ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਤੁਸੀਂ ਟਾਈਟਲ ਦੇਖਿਆ ਕਿ ਇੱਕੋ ਕੋਠੀ ਆ, ਦੋ ਡਿਜ਼ਾਈਨ ਕੀਤੇ ਆ, ਤੇ I hope ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਵੇਗੀ। ਕੋਠੀ ਦਾ ਜਿਹੜਾ ਪਲਾਟ ਦਾ ਸਾਈਜ਼ ਹੈਗਾ ਜੀ 30 ਫੁੱਟ ਜਿਹੜਾ ਇਹਦਾ ਫਰੰਟ ਹੈਗਾ, ਤੇ ਇਹਦੀ ਕੋਠੀ ਦਾ ਜਿਹੜਾ ਡੀਪ ਹੈਗੀ ਆ 220 ਫੁੱਟ ਹੈਗੀ ਆ, ਤੇ 220 ਫੁੱਟ ਪਲਾਟ ਦੀ ਡੀਪ ਹੈਗੀ ਆ, ਤੇ ਉਹਦੇ ਵਿੱਚ ਆਪਾਂ ਕੋਠੀ ਤਿਆਰ ਕੀਤੀ ਹੈ ਜੀ 72-75 ਫੁੱਟ ਦੇ ਵਿੱਚ, ਤੇ ਬਾਕੀ ਜਿਹੜੀ ਅੱਗੇ ਤੇ ਪਿੱਛੇ ਜਗ੍ਹਾ ਆਪਾਂ ਛੱਡੀ ਹੋਈ ਆ। ਤੇ ਇੱਕ ਇਸ ਪਲਾਟ ਦੀ ਖਾਸੀਅਤ ਉਹ ਵੀ ਹੈਗੀ ਆ ਕਿ ਇਹਦੇ ਦੋਨੋਂ ਸਾਈਡ ਤੇ ਹੀ ਮੇਨ ਰੋਡ ਲੰਘਦੇ ਆ। ਸੋ ਇਹ ਪਿੰਡ ਆਪਾਂ ਕਹਿ ਸਕਦੇ ਹਾਂ ਸ਼ਹਿਰ ਗਿੱਦੜਬਾਹਾ ਦੇ ਵਿੱਚ ਇਹ ਕੋਠੀ ਤਿਆਰ ਹੋ ਰਹੀ ਆ। ਤੇ ਇਹਦਾ ਅਸੀਂ ਭਾਜੀ ਨੇ ਕਿਹਾ ਸੀਗਾ ਕਿ ਆਪਾਂ ਇਹਦੇ ਦੋ ਡਿਜ਼ਾਈਨ ਕਰੀਏ, ਕਿਹੜੇ ਕਨਫਿਊਜ਼ ਹੈਗੇ ਆ ਆਪਾਂ ਵੀ ਇਹਨੂੰ ਕਲਾਸੀਕਲ ਡਿਜ਼ਾਈਨ ਕਰੀਏ ਕਿ ਮਾਡਰਨ ਕਰੀਏ। ਸੋ ਆਪਾਂ ਇੱਕ ਸੋਲਿਊਸ਼ਨ ਲਿਆ ਦੋਵਾਂ ਦੇ ਵਿੱਚੋਂ ਵੀ ਆਪਾਂ ਇਹਨੂੰ ਕਲਾਸੀਕਲ ਵੀ ਕਰਾਂਗੇ ਤੇ ਮਾਡਰਨ ਵੀ ਕਰਾਂਗੇ। ਤੇ ਤੁਹਾਨੂੰ ਇਹਦਾ ਡਿਜ਼ਾਈਨ ਆ ਮੇਰੇ ਹਿਸਾਬ ਦੇ ਨਾਲ ਬਹੁਤ ਪਸੰਦ ਆਉਣਾ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਨਾਲ ਜੁੜ ਗਏ ਤੇ ਉਹ ਆਪਾਂ ਨੂੰ ਸਟ੍ਰੀਮ ਨੂੰ ਜਿਹੜਾ ਲਾਈਕ ਸ਼ੇਅਰ ਜ਼ਰੂਰ ਕਰਿਆ ਜੇ, ਵੀਡੀਓ ਨੂੰ ਜਿੱਦਾਂ ਸੇਵ ਵੀ ਕਰ ਲਿਆ ਕਰੋ, ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ YouTube channel ਨੂੰ, ਤੇ Facebook page ਨੂੰ ਸਾਡੇ ਨੂੰ ਫੋਲੋ ਜ਼ਰੂਰ ਕਰ ਲਓ। ਤੇ ਕਿਸੇ ਪ੍ਰਕਾਰ ਦੀ ਕੋਈ ਕੁਐਸਚਨ ਕੁਐਰੀ ਹੋਈ ਤਾਂ ਕਮੈਂਟ ਕਰਕੇ ਤੁਸੀਂ ਜਿਹੜਾ ਸਟ੍ਰੀਮ ਦੇ ਵਿੱਚ ਆ ਸਕਦੇ ਹੋ। ਵੈਸੇ ਆਪਣਾ ਹਰ ਰੋਜ਼ ਸਟ੍ਰੀਮ ਦਾ LIVE ਦਾ ਸਮਾਂ ਹੁੰਦਾ ਜੀ ਸ਼ਾਮ ਨੂੰ 8:30 ਵਜੇ, ਬਟ ਹੁਣ ਥੋੜ੍ਹਾ ਜਿਹਾ ਇਸ ਤਰ੍ਹਾਂ ਹੁੰਦਾ ਵੀ ਆਪਣੇ ਜਿਹੜੇ ਵੀਰ ਭਰਾ ਨੇ ਜਿਹੜੇ ਸ਼ਾਮ ਦਾ ਜਿਹੜਾ ਸਮੇਂ ਆਪਣੇ ਨਾਲ ਨਹੀਂ ਜੁਆਇਨ ਹੋ ਸਕਦੇ, ਸੋ ਸੋਚਿਆ ਕਿ ਅੱਜ ਆਪਾਂ ਜਿਹੜਾ LIVE ਆ ਉਹ ਆਪਾਂ ਇਸੇ ਟਾਈਮ ਕਰਾਂਗੇ। ਤੇ ਅੱਗੇ ਤੋਂ ਵੀ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜਿਹੜਾ ਆਪਣਾ ਜਿਹੜਾ ਸੰਡੇ ਹੋਇਆ ਕਰੂਗਾ ਉਦੋਂ LIVE ਆ ਜਿਹੜਾ ਆਪਾਂ ਦੁਪਹਿਰ 1:30 ਵਜੇ ਦੇ ਕਰੀਬ ਆਪਾਂ ਕੋਸ਼ਿਸ਼ ਕਰਿਆ ਕਰਾਂਗੇ। ਸੋ ਮਿੱਤਰ ਭਰਾ ਪੇਜ ਨੂੰ ਫੋਲੋ ਕਰ ਸਕਦੇ ਆ। ਤੇ ਹੁਣ ਆਪਾਂ ਬਾਹਲਾ ਸਮਾਂ ਤੁਹਾਡਾ ਵੇਸਟ ਨਹੀਂ ਕਰਨਾ, ਤੁਹਾਨੂੰ ਡਿਜ਼ਾਈਨ ਦਿਖਾਉਂਦੇ ਆ। ਸੋ ਦੋਸਤੋ, ਇਹ ਵਾਲਾ ਡਿਜ਼ਾਈਨ ਹੈ, ਦੇਖੋ ਇਹ ਵਾਲੀ ਡਿਜ਼ਾਈਨ ਦੇ ਵਿੱਚ ਵੀ ਭਾਜੀ ਦੀ ਆਪਣੇ ਕਲਾਇੰਟ ਦੀ ਹੀ ਜਿੱਦਾਂ ਡਿਮਾਂਡ ਹੈਗੀ ਆ ਕਿ ਇਸ ਤਰੀਕੇ ਦਾ ਡਿਜ਼ਾਈਨ ਬਣਾਇਆ ਜਾਣਾ ਚਾਹੀਦਾ ਸਾਡਾ। ਤੇ ਇਹਨੂੰ ਅਸੀਂ ਫਰੰਟ ਵਿਊ ਦੇ ਵਿੱਚੋਂ ਇਸ ਨੂੰ ਆਪਾਂ ਕਲਾਸੀਕਲ ਥੀਮ ਦੇ ਵਿੱਚ ਲੈ ਕੇ ਆਂਦਾ, ਤੇ ਜਿਹੜਾ ਇਹਨੂੰ ਸਾਈਡ ਆ ਇਹ ਵੀ ਕਲਾਸੀਕਲ ਹੀ ਹੈਗੀ ਆ, ਤੇ ਜਿਹੜੀ ਇਹਦੀ ਡੀਪ ਹੈਗੀ ਬੈਕ ਸਾਈਡ ਅਸੀਂ ਮਾਡਰਨ ਦੇ ਵਿੱਚ ਕਰ ਰਹੇ ਹਾਂ। ਦੋਨੋਂ ਸਾਈਡ ਦੇ ਵਿੱਚ ਇਹਦੇ ਕਨਸੈਪਟ ਹੋਣੇ ਆ। I hope ਕਿ ਤੁਹਾਨੂੰ ਪਸੰਦ ਆਊਗਾ। ਠੀਕ ਹੈ ਜੀ। ਤੇ ਅਸੀਂ ਇਹਨੂੰ ਹੁਣ ਫਰੰਟ ਤੋਂ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਇਹਦੇ 'ਚ ਫਾਈਨਲ, ਵੈਸੇ ਤਾਂ ਆਲਮੋਸਟ ਪਲਾਨ ਫਾਈਨਲ ਹੀ ਆ, ਇਹਨੂੰ ਰੈਂਡਰਿੰਗ ਹੀ ਕਰਨੀ ਆ, ਡਿਜ਼ਾਈਨਿੰਗ ਸਾਰੀ ਆਲ ਡਨ ਹੈਗੀ ਆ। ਅਤੇ ਹੁਣ ਇਹਦੇ 'ਚ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਮੇਬੀ ਮੈਨੂੰ ਲੱਗਦਾ ਇਹਨੂੰ ਹੋਰ ਬਲਕ ਕਰਨਾ। ਆਪਣੇ ਵੀਰ ਨੇ ਕਿਹਾ ਸੀ ਕਿ ਆਪਣੇ ਡਿਜ਼ਾਈਨ ਨੂੰ ਥੋੜ੍ਹਾ ਜਿਹਾ ਬਲਕ ਕਰਨਾ, ਅਤੇ ਹੁਣ ਇਹਨੂੰ ਬਲਕ ਵੀ ਕਰਦੇ ਹਾਂ। ਅਤੇ ਵੀਰ ਹੋਰਾਂ ਨੂੰ ਆਪਣੇ ਜਿਹੜਾ ਕੰਮ ਦਾ ਇਹਦੀ ਸਟਰੀਮ ਦਾ ਆਪਾਂ ਲਿੰਕ ਵੀ ਭੇਜ ਦਿੰਦੇ ਹਾਂ ਵੀ ਉਹ ਆਪਣਾ ਕੰਮ ਆ ਜਿਹੜਾ ਨਾਲ ਦੀ ਨਾਲ ਦੇਖ ਸਕਦੇ ਆ। ਠੀਕ ਹੈ ਜੀ, ਇੱਕ ਕਾਲ ਲੈ ਲਈਏ, ਜ਼ਰੂਰੀ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਮੈਂ ਆਉਣਾ ਵੀਰ ਜੀ ਆਪਣੇ, ਮੈਂ 5 ਤਰੀਕ ਨੂੰ ਆਉਣਾ ਜੀ, ਅਤੇ ਮੈਂ ਤੁਹਾਨੂੰ ਕਾਲ ਕਰ ਲਊਂ। ਹਾਂ, ਮੈਂ ਤੁਹਾਨੂੰ ਕਾਲ ਕਰ ਲੂੰਗਾ 4 ਨੂੰ। ਹਾਂ, ਅਤੇ ਮੈਨੂੰ ਕਿੱਥੇ ਜੀ ਆਪਣੀ ਰਿਹਾਇਸ਼? ਕਿਹੜੀ ਸਾਈਡ ਤੋਂ? ਭੰਗੇ ਵਾਲੀ ਸਾਈਡ ਤੋਂ ਕਿ ਪਿੰਡ ਵਾਲਾ ਸਾਈਡ, ਕਿਹੜੀ ਸਾਈਡ ਨੂੰ ਆ? ਇੱਕ ਘਰ ਛੱਡ ਖੱਬੇ ਹੱਥ ਜਿਹੜੇ ਆਪਣੇ ਚੰਨੇ ਕੇ ਸਾਈਡ ਨੂੰ। ਹਾਂ ਹਾਂ, ਅੱਛਾ, ਭੇਜੇ ਗੁਰਭੇਜ ਕੇ ਘਰ ਦੇ ਬੈਕ ਸਾਈਡ ਨਾਲ ਆ ਗਏ, ਗੁਰਭੇਜ ਕੇ ਘਰ ਦੇ ਨਾਲ ਆ ਗਏ, ਭੇਜੇ ਕੇ। ਹਾਂ, ਉਹੀ ਗੁਰਭੇਜ ਭੇਜੇ ਕੇ ਉਹਨਾਂ ਦੇ ਨਾਲ ਆ ਗਏ। ਠੀਕ ਹੈ ਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਨ ਕਰ ਲੂੰਗਾ। ਠੀਕ ਹੈ ਜੀ। ਸੋ ਆਪਣੇ ਵੀਰ ਨੂੰ ਵੀ ਆਪਾਂ ਚਲੋ ਲਿੰਕ ਭੇਜ ਦਈਏ ਅਤੇ ਉਹ ਆਪਣਾ ਜਿਹੜਾ ਡਿਜ਼ਾਈਨ ਆ ਹੁੰਦਾ ਹੋਇਆ ਆਪਣੇ ਘਰ ਦਾ ਦੇਖ ਸਕਦੇ ਆ। ਸੋ ਬਾਕੀ ਇਸ ਤੋਂ ਬਾਅਦ ਫਿਰ ਇੱਕ ਹੋਰ ਆਪਾਂ ਵਰਕ ਜਿਹੜਾ ਕਰ ਰਹੇ ਹਾਂ, ਉਹ ਕਰਾਂਗੇ ਰੈਨੋਵੇਸ਼ਨ ਦਾ ਕੰਮ ਆਪਣੇ ਵੀਰ ਦਾ ਕੋਠੇ ਕੌਰ ਸਿੰਘ ਤੋਂ, ਲਵਲੀ ਵੀਰ ਨੇ, ਲਵੀ ਵੀਰ ਆ, ਉਹਨਾਂ ਦਾ ਕੰਮ ਕਰਨਾ। ਵੀਰ ਇੰਡੀਅਨ ਸੌਰੀ ਮਰਚੈਂਟ ਨੇਵੀ ਦੇ ਵਿੱਚ ਹੈਗਾ, ਕਾਫੀ ਦਿਨ ਹੋ ਗਏ ਉਹਨਾਂ ਦਾ ਕੰਮ ਜਿਹੜਾ ਵਿੱਚ ਹੀ ਰਹਿ ਗਿਆ ਸੀਗਾ। ਸੋ ਅੱਜ ਆਪਾਂ ਉਹਨਾਂ ਦਾ ਕੰਮ ਵੀ ਫਾਈਨਲ ਕਰਾਂਗੇ। ਠੀਕ ਹੈ ਜੀ। ਸੋ LIVE ਇੱਕ ਵਾਰੀ ਫੋਨ 'ਤੇ ਜ਼ਰੂਰ ਚੈੱਕ ਕਰ ਲਿਓ, ਤੁਹਾਡੇ ਕੁਐਸਚਨ ਕੁਐਰੀਆਂ ਹੁੰਦੀਆਂ ਜਿਹੜੀਆਂ ਜੇ ਕੋਈ, ਤਾਂ ਆਪਾਂ ਉਹਨੂੰ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਠੀਕ ਹੈ ਜੀ। ਸੋ ਅੱਗੇ ਗੱਲਬਾਤ ਹੋਣੀ, ਮੈਨੂੰ ਲੱਗ ਰਿਹਾ ਇਹਦੇ 'ਚ ਕੁਛ ਚੇਂਜਸ ਜ਼ਰੂਰੀ ਨੇ, ਕਰਨੇ ਚਾਹੀਦੇ ਆ, ਅਤੇ ਮੈਂ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਮੈਨੂੰ ਲੱਗ ਰਿਹਾ ਵੀ ਆਪਾਂ ਜਿਹੜੀਆਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਡਾਊਨ ਕੀਤਾ ਜਾਵੇ, ਜਾਂ ਤਾਂ ਇਹਨੂੰ ਡਾਊਨ ਕਰ ਲਈਏ ਜਾਂ ਇਹਨੂੰ ਅਬਵ ਕਰ ਲਈਏ, ਹੈ ਨਾ। ਸੋ ਜੇਕਰ ਅਬਵ ਕਰਦੇ ਹਾਂ ਤਾਂ ਇੱਕ ਦਿੱਕਤ ਹੈ, ਬਾਕੀ ਤਾਂ ਠੀਕ ਆ, ਸਾਰਾ ਕੁਛ ਓਕੇ ਆ। ਅਤੇ ਹਾਂਜੀ ਹਾਂਜੀ, ਹਾਂ ਮੈਂ LIVE ਹਾਂ। ਹਾਂ ਹਾਂ, ਨਾ ਰਹਿਣ ਦਿਓ, ਰਹਿਣ ਦਿਓ, ਠੀਕ।
ਹਾਂਜੀ, ਅਤੇ ਵੀਰ ਆਪਣੇ ਦਾ ਦੂਸਰੇ ਦਾ ਵੀ ਵਿੱਚ ਮੈਸੇਜ ਆਉਣ ਲੱਗ ਗਿਆ। ਮੈਂ ਦੱਸਿਆ ਸੀ ਤੁਹਾਨੂੰ ਵੀ ਆਪਾਂ ਇੱਕ ਹੋਰ ਕੰਮ ਜਿਹੜਾ ਕਰ ਰਹੇ ਹਾਂ, ਅਤੇ ਉਹ ਵੀ ਭਾਜੀ ਹੋਰਾਂ ਨੂੰ ਆਪਾਂ ਦਿਖਾ ਦਈਏ ਕਿ ਤੁਹਾਡਾ ਕੰਮ ਡਨ ਹੋ ਰਿਹਾ। ਨਾਲ ਦੀ ਨਾਲ ਇੱਕ ਵਾਰੀ ਜ਼ਰੂਰ ਆਪਾਂ ਉਹ ਕੰਮ ਵੀ ਨਾਲ ਦੀ ਨਾਲ ਸ਼ੋਅ ਕਰ ਦਿੰਦੇ ਹਾਂ ਆਪਾਂ, ਅਤੇ ਚਲੋ ਇਹਦੇ ਨਾਲ ਹੌਸਲਾ ਜਿਹਾ ਹੋ ਜਾਂਦਾ ਵੀ ਸਾਡਾ ਕੰਮ ਵੀ ਜਿਹੜਾ ਹੋ ਰਿਹਾ ਹੈਗਾ। ਠੀਕ ਹੈ ਜੀ। ਅਤੇ ਬਸ ਸੋਫਟਵੇਅਰ ਜਿਹੜਾ ਰਨ ਹੋ ਰਿਹਾ, ਉਹ ਸਕਰੀਨਸ਼ਾਟ ਇੱਕ ਵਾਰੀ ਭੇਜ ਦਿੰਦੇ ਹਾਂ। ਕੰਮ ਉਹਨਾਂ ਦਾ ਹੋਇਆ ਪਿਆ, ਬਸ ਉਹਨਾਂ ਦੀ ਰੈਂਡਰਿੰਗ ਰਹਿੰਦੀ, ਉਹ ਭੇਜਣੀ ਆ ਕਰਕੇ, ਅਤੇ ਬਾਕੀ ਦੇਖਦੇ ਹਾਂ ਇਸ ਵਾਲੇ ਡਿਜ਼ਾਈਨ ਨੂੰ ਵੀ ਫਾਈਨਲ ਕਰਦੇ ਹਾਂ। ਠੀਕ ਹੈ ਜੀ। ਅਤੇ ਸਾਰੀ ਅਪਡੇਟ ਆਪਣੇ ਪ੍ਰੋਜੈਕਟਾਂ ਦੇ ਬਾਰੇ ਸਾਰਾ ਕੁਛ ਆਪਾਂ ਆਪਣੇ ਪੇਜ 'ਤੇ ਪਾਉਂਦੇ ਹੁੰਦੇ ਹਾਂ। ਸੋ I hope ਕਿ ਤੁਹਾਨੂੰ ਚੰਗੀ ਜਾਣਕਾਰੀ ਆਪਣੇ ਤੋਂ ਮਿਲ ਰਹੀ ਹੋਣੀ ਆ। ਜਿੰਨੀ ਕੁ ਨੌਲੇਜ ਹੈਗੀ ਆ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਕੰਮ ਵੀ LIVE ਜਿਹੜਾ ਸ਼ੇਅਰ ਕਰ ਰਹੇ ਹਾਂ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਹੋਰ ਸੋਹਣੇ ਸੋਹਣੇ ਪ੍ਰੋਜੈਕਟ ਆ ਜਿਹੜੇ ਤੁਹਾਡੇ ਨਾਲ ਆਪਾਂ ਸਾਹਮਣੇ ਆਪਾਂ ਤੁਹਾਨੂੰ ਲੈ ਕੇ ਆਉਂਦੇ ਰਵਾਂਗੇ, ਅਤੇ ਚੰਗੀ ਚੰਗੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਰਵਾਂਗੇ। ਠੀਕ ਹੈ ਜੀ। ਜਿਹੜਾ ਆਪਾਂ ਸੋਫਟਵੇਅਰ ਯੂਜ਼ ਕਰ ਰਹੇ ਹਾਂ, ਇਹ ਸੋਫਟਵੇਅਰ ਯੂਜ਼ ਕਰ ਰਹੇ ਹਾਂ ਜੀ ਆਪਾਂ 3ds max designing ਦੇ ਵਾਸਤੇ, ਅਤੇ ਰੈਂਡਰਿੰਗ ਕਰਾਂਗੇ ਜੀ ਵੀਰੇ ਦੇ ਵਿੱਚ। ਸੋ ਮੈਂ ਇਸ ਨੂੰ ਇਹ ਚੀਜ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜਿਹੜੀ ਮੈਨੂੰ ਲੱਗਿਆ ਕਿ ਇੱਥੇ ਜ਼ਰੂਰੀ ਆ ਹੁਣ। ਚਲੋ ਹੁਣ ਆਪਾਂ ਇਹਨੂੰ ਹੋਰ ਥੋੜ੍ਹੇ ਜਿਹੇ ਕਿਸੇ ਵੇ ਦੇ ਨਾਲ ਇਹਨੂੰ ਕਰ ਲੈਂਦੇ ਹਾਂ ਸੈੱਟ, ਅਤੇ ਨਾਲ ਦੀ ਨਾਲ ਆਪਣੀ ਜਿਹੜੀ ਫਾਈਲ ਆ ਇਹ ਵੀ ਓਪਨ ਹੋ ਗਈ ਆ। ਠੀਕ ਹੈ ਜੀ। ਅਤੇ ਵੀਰ ਹੋਰਾਂ ਨੂੰ ਸਕਰੀਨਸ਼ਾਟ ਇੱਕ ਵਾਰੀ ਉਹਨਾਂ ਦਾ ਭੇਜ ਦੇਈਏ। ਠੀਕ ਹੈ ਜੀ। ਅਤੇ ਸੋ ਇਹ ਡਿਜ਼ਾਈਨ ਆ ਜਿਹੜਾ ਰੈਨੋਵੇਸ਼ਨ ਦਾ ਡਿਜ਼ਾਈਨ ਹੈਗਾ, ਪਿੰਡ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਵਰਕ ਕਰ ਰਹੇ ਹਾਂ। ਬਸ ਇਹ ਫਾਈਨਲ ਹੋਇਆ ਵਾ ਹੀ ਆ, ਇਹਨੂੰ ਆਪਾਂ ਬਸ ਵੀਰ ਹੋਰਾਂ ਨੂੰ ਜਿੱਦਾਂ ਹੈਂਡ ਓਵਰ ਹੀ ਕਰਨਾ ਕੰਮ ਨੂੰ। ਅਤੇ ਅਸੀਂ ਇਸ ਪ੍ਰੋਜੈਕਟ ਨੂੰ ਇੱਕ ਵਾਰ ਜਿਹੜਾ ਹੁਣ ਫਾਈਨਲ ਕਰਨ ਤੋਂ ਬਾਅਦ ਫਿਰ ਦੂਸਰੇ ਪ੍ਰੋਜੈਕਟ ਨੂੰ ਵੀ ਫਾਈਨਲ ਕਰਾਂਗੇ। ਠੀਕ ਹੈ ਜੀ। ਇਹ ਚੀਜ਼ ਅਸੀਂ ਕੀਤੀ ਆ ਅਤੇ ਇਹਨੂੰ ਅਸੀਂ ਤੋੜ ਲੈਂਦੇ ਹਾਂ ਇੱਥੋਂ। ਕਿਉਂ ਤੋੜਿਆ? ਇਹ ਇਹਦੇ ਵਿੱਚ ਅਸੀਂ ਮਟੀਰੀਅਲ ਅਲੱਗ ਤਰੀਕੇ ਦਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਆਹ ਚੀਜ਼ ਦਾ ਬਹੁਤ ਜ਼ਰੂਰੀ ਸੀ, ਇਹਦੇ 'ਚ ਅਸੀਂ ਇੱਥੇ ਬਣਾਉਣਾ ਸੀਗਾ, ਇਹਦੇ ਵਿੱਚ ਕਨੈਕਟ ਪਾਉਣਾ, ਤੋੜਨਾ ਸੀ ਅਸੀਂ ਇਹਨੂੰ। ਠੀਕ ਹੈ ਜੀ। ਅਸੀਂ ਇਸ ਨੂੰ ਤੋੜ ਕੇ ਇਹਦੇ ਵਿੱਚ ਕਨੈਕਟ ਪਾ ਕੇ ਆਪਾਂ ਇਹਨੂੰ ਤੁਸੀਂ ਦੇਖੋਗੇ ਬਲਕ ਕਰਨ ਦੀ ਕੋਸ਼ਿਸ਼ ਕਰਨੀ ਹੈ। ਵੀਰ ਹੋਰਾਂ ਨੇ ਕਿਹਾ ਸੀ ਕਿ ਸਾਡਾ ਡਿਜ਼ਾਈਨ ਹੈ ਜਿਹੜਾ should be more ਬਲਕੀ, ਹੋਰ ਹੋਣਾ ਚਾਹੀਦਾ ਬਲਕ ਦੇ ਵਿੱਚ, ਅਤੇ ਇਹ ਹੋ ਗਿਆ। ਅਤੇ ਅਸੀਂ ਹੁਣ ਬਲਕ ਕਰਨ ਵਾਸਤੇ ਇਹਨੂੰ ਕੀ ਕਰਾਂਗੇ, ਇੱਥੇ ਇੱਕ ਨਵੀਂ ਚੀਜ਼ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਹਦੇ ਵਿੱਚ ਲਾਈਨ ਲਗਾਵਾਂਗੇ ਇੱਕ ਇਸ ਜਗ੍ਹਾ 'ਤੇ, ਠੀਕ ਹੈ। ਲਾਈਨ ਜਿਹੜੀ ਲਾਉਣੀ ਆ ਆਪਾਂ 2 ਇੰਚ ਬਾਏ 2 ਇੰਚ ਦੀ ਲਾਉਣੀ ਆ, ਠੀਕ ਹੈ। ਸੋ ਇਹ ਬਹੁਤ ਵਧੀਆ ਚੀਜ਼ ਹੁੰਦੀ ਆ ਅੱਜ ਦੇ ਟਾਈਮ ਦੇ ਵਿੱਚ, ਜਿਹੜੀਆਂ ਕਲਾਸੀਕਲ ਇਮਾਰਤਾਂ ਦੇ ਵਿੱਚ ਬਹੁਤ ਯੂਜ਼ ਹੁੰਦੀ ਹੈ ਇਹ ਚੀਜ਼, ਅਤੇ ਇਹਦੇ ਨਾਲ ਜਿਹੜਾ ਕੀ ਆ ਲੁੱਕ ਬਹੁਤ ਸੋਹਣੀ ਲੱਗਦੀ ਆ। ਸੋ ਜਿਹੜਾ ਇਹ ਵਾਲਾ ਐਲੀਮੈਂਟ ਹੈਗਾ ਇਹ ਨਿਓ ਕਲਾਸੀਕਲ ਡਿਜ਼ਾਈਨ ਆ, ਫਰੈਂਚ ਡਿਜ਼ਾਈਨ ਵੀ ਇਹਨੂੰ ਕਿਹਾ ਜਾ ਸਕਦਾ ਗਾ, ਠੀਕ ਹੈ। ਜਿਹੜੇ ਇਹ ਇਸ ਤਰੀਕੇ ਦੇ ਨਾਲ ਜਿਹੜਾ ਲਾਈਨਿੰਗ ਲਗਾਈ ਜਾਂਦੀ ਆ ਪਰਦਿਆਂ ਵਗੈਰਾ ਦੇ ਵਿੱਚ, ਠੀਕ ਹੈ। ਅਸੀਂ ਇਸ ਨੂੰ ਇਸ ਕੰਸੈਪਟ ਦੇ ਵਿੱਚ ਜਿੱਦਾਂ ਅਪਡੇਟ ਕਰਨਾ, ਠੀਕ ਹੈ, ਇੱਥੋਂ ਤੱਕ ਹੀ ਕਰਾਂਗੇ, ਬਾਹਲਾ ਅੱਗੇ ਤੱਕ ਹੋ ਗਿਆ ਇਹ। ਸੋ ਬਾਕੀ ਜਿਹੜਾ ਅਨਵਾਂਟਡ ਆ ਇਹਨਾਂ ਨੂੰ ਡਿਲੀਟ ਕਰ ਲੈਣਾ। ਵੈਸੇ ਦੇਖੋ ਹਿਡਨ ਹੋ ਗਿਆ ਸੀ, ਕੋਈ ਇਸ਼ੂ ਨਹੀਂ, ਬਾਹਰੋਂ ਤਾਂ ਦਿਖ ਨਹੀਂ ਰਿਹਾ ਸੀ, ਪਰ ਇਹਦੇ ਨਾਲ ਫਾਈਲ 'ਤੇ ਅਸਰ ਬਹੁਤ ਪੈਂਦਾ, ਫਾਈਲ ਸਾਡੀ ਹੈਵੀ ਹੋ ਜਾਂਦੀ ਆ। ਤੇ ਦੇਖਦੇ ਹਾਂ ਹੁਣ ਆਪਾਂ ਇਹਨੂੰ ਹੋਰ ਕਿਆ ਕਰ ਸਕਦੇ ਹਾਂ। ਸੋ LIVE ਸਟ੍ਰੀਮਿੰਗ ਦੇ ਵਿੱਚ ਤੁਹਾਨੂੰ ਆਪਾਂ ਨਕਸ਼ਾ ਡਿਜ਼ਾਈਨ ਕਿੱਦਾਂ ਹੋ ਰਿਹਾ ਉਹ ਦਿਖਾ ਰਹੇ ਹਾਂ। ਸੋ ਵੀਰ ਜਿਹੜੇ ਜੁੜਦੇ ਆ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਇਸੇ ਤਰ੍ਹਾਂ ਉਸਾਰੀ ਦੇ ਰਿਲੇਟਡ ਆਪਾਂ ਤੁਹਾਡੇ ਨਾਲ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ, ਸੋਹਣੇ ਸੋਹਣੇ ਕੰਮ ਤੁਹਾਡੇ ਨਾਲ ਆਪਣੇ ਕੋਠੀਆਂ ਦੇ ਸੋਹਣੇ ਸੋਹਣੇ ਡਿਜ਼ਾਈਨ ਸਾਂਝੇ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਸੋ ਅਸੀਂ ਇਸ ਨੂੰ ਸਾਰੇ ਨੂੰ ਸਿਲੈਕਟ ਕੀਤਾ ਅਤੇ ਇੱਕ ਵਾਰੀ ਅਸੀਂ ਇਹਨੂੰ ਵਾਈਟ ਕਲਰ ਕਰਤਾ। ਤੇ ਨਾਲ ਦੀ ਨਾਲ ਅਸੀਂ ਆ ਪਿੰਕ ਨਹੀਂ ਹੈਗਾ, ਇਹਨੂੰ ਪਿੰਕ ਨੂੰ ਆਪਾਂ ਫਿਰ ਆਪਾਂ ਬਲੂ ਦੇ ਵਿੱਚ ਕਰਨਾ ਹੈਗਾ, ਠੀਕ ਹੈ ਜੀ। ਅਤੇ ਇਹ ਬਲੂਸ਼ ਦੇ ਵਿੱਚ ਹੋਣਾ। ਅਤੇ ਉਸ ਤੋਂ ਬਾਅਦ ਇਹ ਉੱਪਰੋਂ ਬਲਕ ਹੋ ਗਿਆ, ਓਕੇ ਆ, ਠੀਕ ਚੀਜ਼ ਆ। ਅਤੇ ਅਸੀਂ ਇਹਨਾਂ ਨੂੰ ਹੁਣ ਚੁਗਾਠਾਂ ਲਗਾ ਲਈਏ। ਸੋ ਜਿਹੜੀਆਂ ਸਾਡੀਆਂ ਵਿੰਡੋਜ਼ ਨੇ ਇਹਨਾਂ ਦੇ ਵਿੱਚ ਹੁਣ ਆਪਾਂ ਅਸੀਂ ਚੁਗਾਠਾਂ ਲਗਾਉਣੀਆਂ। ਸੋ ਚੁਗਾਠਾਂ ਲੱਗਣਗੀਆਂ ਤਾਂ ਇਹ ਜਿਹੜੀ ਹੋਰ ਲੁੱਕ ਇਹਦੀ ਘੈਂਟ ਆਊਗੀ, ਠੀਕ ਹੈ ਜੀ। ਜਦੋਂ ਅਸੀਂ ਕੰਮ ਨੂੰ ਪੂਰੇ ਪ੍ਰੋਜੈਕਟ ਨੂੰ ਪੂਰੀ ਡਿਟੇਲਿੰਗ ਦੇ ਵਿੱਚ ਵਰਕ ਕਰਦੇ ਹਾਂ ਨਾ, ਡਿਟੇਲ ਦੇ ਵਿੱਚ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਨਾਲ ਸਾਡਾ ਜਿਹੜਾ ਕੰਮ ਦੀ ਆਊਟਪੁੱਟ ਬਹੁਤ ਵਧੀਆ ਨਿਕਲਦੀ ਆ, ਸਾਡਾ ਕੰਮ ਸੋਹਣਾ ਬਹੁਤ ਹੋ ਜਾਂਦਾ, ਠੀਕ ਹੈ। ਅਤੇ ਕੰਮ ਕਿੱਦਾਂ ਦਾ ਲੱਗ ਰਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਸੋ ਵਿੰਡੋਜ਼ ਨੇ ਜਿਹੜੀਆਂ ਉਹਨਾਂ ਨੂੰ ਲਾਉਂਦੇ ਆ। ਕਈ ਵੀਰ ਭਰਾ ਜਿਹੜੇ ਬਾਹਰਲੇ ਫੋਰਨਰ ਨੇ ਉਹ ਵਿੰਡੇ ਵੀ ਕਹਿ ਦਿੰਦੇ ਆ ਵਿੰਡੋ ਨੂੰ ਵਿੰਡੇ। ਸੋ ਹੁਣ ਅਸੀਂ ਵਿੰਡੇ ਲਾਈ ਜਾਂਦੇ ਆ ਤੇ ਜਦੋਂ ਇਹ ਫਾਈਨਲ ਲੁੱਕ ਆਉਣੀ ਆ ਤਾਂ ਬਹੁਤ ਸੋਹਣੀ ਲੁੱਕ ਬਣਨੀ ਆ ਇਹਦੀ। ਤੁਹਾਨੂੰ ਪੇਜ 'ਤੇ ਪੂਰੀ ਜਾਣਕਾਰੀ ਦੇਵਾਂਗੇ, ਫਾਈਨਲ ਲੁੱਕ ਵੀ ਪੂਰੀ ਦਿਖਾਵਾਂਗੇ ਆਪਾਂ। ਸੋ ਕੋਸ਼ਿਸ਼ ਕਰਾਂਗੇ ਵੀ ਇਸ LIVE ਦੇ ਵਿੱਚ ਜਿੰਨਾ ਕੁ ਤੁਹਾਡੇ ਨਾਲ ਕੰਮ ਸਾਂਝਾ ਕੀਤਾ ਜਾ ਸਕੇ ਵੱਧ ਤੋਂ ਵੱਧ ਕਰਾਂਗੇ, ਠੀਕ ਹੈ। ਵੈਸੇ ਇਹਦੀ ਤਾਂ ਜ਼ਰੂਰਤ ਹੈ ਨਹੀਂ ਸੀ, ਇੱਥੇ ਤਾਂ ਅਸੀਂ ਲਾਈ ਬੈਠੇ ਹਾਂ, ਠੀਕ ਹੈ ਜੀ। ਸੋ ਇਹ ਜਗ੍ਹਾ 'ਤੇ ਰਹਿ ਗਈ ਇੱਕ ਵਿੰਡੋ ਹੈ ਨਾ, ਇਸ ਜਗ੍ਹਾ 'ਤੇ ਨਾਲ ਇਹਨੂੰ ਲਾਉਂਦੇ ਆਪਾਂ। ਤੇ ਹਾਂਜੀ, ਆਹ ਜਿਹੜਾ ਨਾਲ ਲਾਇਆ ਨਾ ਬਾਰਡਰ, ਇਹੀ ਥੋੜ੍ਹਾ ਜਿਹਾ ਸੈੱਟ ਕਰਨ ਵਾਲਾ ਸੀਗਾ। ਬਾਕੀ ਅਸੀਂ ਸਾਰੀ ਡਿਟੇਲਿੰਗ ਜਿੰਨੀ ਕਰ ਸਕਦੇ ਹਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਪੇਜ 'ਤੇ ਜ਼ਰੂਰ ਬਣੇ ਰਿਹਾ ਕਰੋ। ਬਾਕੀ ਆਲ ਹੈਗਾ ਹੀ ਆ ਗੁੱਡ। ਸੋ ਹੁਣ ਅਸੀਂ ਨੈਕਸਟ ਕੰਮ ਕੀ ਕਰਨਾ, ਅਸੀਂ ਇਹਨੂੰ ਕੀ ਕਰਨਾ, ਸਾਰੇ ਫਾਈਲ ਨੂੰ ਕੰਟਰੋਲ ਏ, ਇੱਥੋਂ ਰਹਿੰਦਾ ਹੈ ਨਾ ਕੁਛ ਮਿਸਿੰਗ ਜਿਹਾ ਲੱਗਦਾ ਇਸ ਜਗ੍ਹਾ ਦੇ ਵਿੱਚ, ਉੱਪਰਾ ਉੱਪਰਾ ਜਿਹਾ ਲੱਗ ਰਿਹਾ ਮੇਰੇ ਹਿਸਾਬ ਦੇ ਨਾਲ। ਚਲੋ ਇੱਕ ਵਾਰੀ ਇਹਨੂੰ ਰੈਡੀ ਕਰਦੇ ਹਾਂ, ਫਿਰ ਆਪਾਂ ਦੇਖਦੇ ਹਾਂ ਇਹਨੂੰ ਕੀ ਕਰ ਸਕਦੇ ਹਾਂ। ਇਹਨੂੰ ਅਸੀਂ ਅਨਹਾਈਡ ਆਲ ਕਰਕੇ ਗਰੁੱਪ ਕਰਦੇ ਹਾਂ ਇਹਨੂੰ। ਸੋ ਗਰੁੱਪ ਕਰਕੇ ਅਸੀਂ ਫਾਈਲ ਇੱਕ ਇੰਪੋਰਟ ਕਰਨੀ ਹੈ ਜਿਹਦੇ ਵਿੱਚ ਸਾਰਾ ਕੁਛ ਆਲਰੇਡੀ ਇੰਸਟਾਲਡ ਹੋਵੇ। ਅਸੀਂ ਹਰਭਜਨ ਸਿੰਘ ਜੀ ਤੋਂ ਜਿਹੜਾ ਰੈਡੀ ਕਰਕੇ ਦਿੱਤਾ ਸੀਗਾ ਅਤੇ ਉਹਦੇ ਫਾਈਲ ਦੇ ਵਿੱਚ ਸਾਰਾ ਕੁਛ ਰੈਡੀ ਆ, ਅਤੇ ਅਸੀਂ ਬਸ ਜਸਟ ਇਹਨੂੰ ਆਪਣੇ ਪਲਾਨ ਨੂੰ ਵਿੱਚ ਲੈ ਕੇ ਜਾਣਾ ਅਤੇ ਇਸ ਦੇ ਵਿੱਚ ਆਪਾਂ ਲਾਈਟ ਦੇ ਸਾਰਾ ਕੁਛ ਲਾ ਲੈਣਾ। ਕੱਲ੍ਹ ਜਿਹੜਾ ਪਲਾਨ ਆਪਾਂ ਡਿਜ਼ਾਈਨ ਕੀਤਾ ਤੁਸੀਂ ਦੇਖ ਸਕਦੇ ਹੋ 30 ਫੁੱਟ ਦੇ ਵਿੱਚ ਪਿੰਡ ਭੋਗਲ ਦੇ ਵਿੱਚ ਰਾਜਪੁਰਾ ਪਟਿਆਲਾ ਦੇ ਲਾਗੇ ਆਹ ਵਾਲਾ ਕੰਮ ਆਪਾਂ ਕੀਤਾ ਇਹਦਾ ਕੋਠੀ ਦਾ। ਅਤੇ I hope ਕਿ ਤੁਹਾਨੂੰ ਇਹ ਸਾਰਿਆਂ ਨੂੰ ਇਹ ਵੀ ਸੋਹਣਾ ਲੱਗਿਆ ਹੋਊਗਾ। ਇਹਦਾ ਵੀ LIVE ਕੰਮ ਜਿਹੜਾ ਆਪਾਂ ਪਾਇਆ ਸੀਗਾ ਪਰਸੋਂ ਰਾਤ, ਠੀਕ ਹੈ ਜੀ। ਅਤੇ ਉਦੋਂ ਬਾਅਦ ਥੋੜ੍ਹੀ ਜਿਹੀ ਚੇਂਜਸ ਕੀਤੀ ਹੈ, ਬਾਕੀ ਸਾਰਾ ਡਿਜ਼ਾਈਨ ਹੈ ਜਿਹੜਾ ਸਾਰਾ ਕਲਾਸੀਕਲ ਥੀਮ ਦੇ ਵਿੱਚ ਕੀਤਾ ਹੋਇਆ। ਇਸ ਕੋਠੀ ਦਾ ਵੀ ਇੱਕ ਵਿਊ ਆਪਾਂ ਜਿਹੜਾ ਮਾਡਰਨ ਰੈਡੀ ਕਰਾਂਗੇ, ਠੀਕ ਹੈ। ਦੋਵਾਂ 'ਚੋਂ ਜਿਹੜਾ ਬੈਸਟ ਲੱਗਿਆ ਉਹ ਰੱਖਣ ਦੀ ਕੋਸ਼ਿਸ਼ ਕਰਾਂਗੇ। ਸੋ ਅਸੀਂ ਹੁਣ ਕੀ ਕਰਨਾ, ਅਸੀਂ ਇਸ ਨੂੰ ਇੱਕ ਵਾਰੀ ਸਾਈਡ 'ਤੇ ਕਰ ਲੈਣਾ ਅਤੇ ਫਾਈਲ ਨੂੰ ਸੇਵ ਐਜ਼ ਕਰ ਲੈਣਾ। ਹੁਣ ਆਪਾਂ ਆਪਣੇ ਫੋਲਡਰ ਦੇ ਵਿੱਚ ਜਿਹੜਾ ਹੁਣ ਇਹ ਵਾਲਾ ਫੋਲਡਰ ਹੈਗਾ ਸੀਗਾ ਸਾਹਿਲ ਦੇ ਨਾਮ 'ਤੇ ਸੀਗਾ ਇਹ। ਸੋ ਫਾਈਨਲ ਸਾਹਿਲ ਜੀ 1, ਸੋਰੀ ਹਾਂ 1/2/2026, ਠੀਕ ਹੈ। ਸੋ ਇਹਨੂੰ ਓਕੇ ਕਰਕੇ ਫਾਈਲ ਨੂੰ ਇੰਪੋਰਟ ਕਰ ਲਾਂਗੇ ਅਤੇ ਬਾਕੀ ਦਾ ਕੰਮ ਸਾਰਾ ਤੁਹਾਨੂੰ ਜਿਹੜਾ ਨਾਲ ਦੀ ਨਾਲ ਆਪਾਂ ਸ਼ੋਅ ਕਰਾਂਗੇ ਅੱਗੇ ਜਾ ਕੇ, ਠੀਕ ਹੈ ਜੀ। ਸੋ ਜੁੜੇ ਰਿਹਾ ਕਰੋ, ਕੋਈ ਕੁਐਸਚਨ ਕੁਐਰੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ। ਕੋਠੀਆਂ ਹਵੇਲੀਆਂ ਦੇ ਨਕਸ਼ੇ ਬਣਾਉਣੇ, ਨੰਬਰ ਨੋਟ ਕਰ ਲਿਆ ਕਰੋ। ਨਾਲ ਦੀ ਨਾਲ ਜਿਹੜਾ ਆਪਣਾ ਸਟ੍ਰੀਮ ਹੈਗਾ ਜੀ YouTube 'ਤੇ ਵੀ ਚੱਲ ਰਿਹਾ, ਨਾਲ ਦੀ ਨਾਲ ਹੀ ਜਿਹੜਾ ਹੈਗਾ Facebook 'ਤੇ ਵੀ ਸਾਡੀ ਸਟ੍ਰੀਮਿੰਗ ਜਿਹੜੀ ਹੋ ਰਹੀ ਆ, ਠੀਕ ਹੈ ਜੀ। ਸੋ ਫਾਈਲ ਸੇਵ ਹੋ ਗਈ ਆ, ਫਾਈਲ ਨੂੰ ਹੁਣ ਇੰਪੋਰਟ ਕਰਦੇ ਹਾਂ ਆਪਾਂ, ਮਰਜ ਕਰਾਂਗੇ। ਮਰਜ ਕਰਨ ਵਾਸਤੇ ਆਪਾਂ ਨੂੰ ਫੋਲਡਰ ਜਿਹੜਾ ਆਪਣਾ ਓਪਨ ਕਰਨਾ ਪੈਣਾ। 25 ਲਿਖਿਆ ਗਿਆ ਸੀਗਾ, 26 ਸੀਗਾ ਇਹ। ਆਪਣੀ ਫਾਈਲ ਇਹ ਵਾਲੀ ਸਾਡੀ ਜਿਹੜੀ ਸਾਡੇ ਕੋਲ ਮੌਜੂਦ ਹੋ ਗਈ ਆ, ਠੀਕ ਹੈ ਜੀ। ਅਤੇ ਬਾਕੀ ਜਿਹੜਾ LIVE ਇਹਦਾ ਸੈਕਿੰਡ ਪਾਰਟ ਕਰਾਂਗੇ ਜੀ ਆਪਾਂ ਸੁਬਾਹ ਸ਼ਾਮ ਨੂੰ। ਸੋ LIVE ਇੱਥੇ ਹੀ ਖਤਮ ਕਰਾਂਗੇ।